ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਮੀਨੂ ਗੋਇਲ ਬਠਿੰਡਾ ਤੋਂ, ਸਮਾਜ ਸੇਵਿਕਾ, ਔਰ ਇੱਕ ਵਾਰ ਫਿਰ ਰੂਬਰੂ ਹੋਏ ਹਾਂ, ਖਾਸ ਕਰਕੇ ਇਹ ਜਿਹੜੇ ਵੀ ਚੈਨਲ ਰਾਹੀਂ ਔਰ ਸੋਸ਼ਲ ਮੀਡੀਆ ਰਾਹੀਂ ਜੋ ਵੀ ਮੈਨੂੰ ਸਰੋਤੇ, ਜੋ ਵੀ ਮੈਨੂੰ ਵਾਚ ਕਰ ਰਹੇ ਆ, ਦੇਖ ਰਹੇ ਆ, ਸੁਣ ਰਹੇ ਆ। ਖਾਸ ਕਰ ਮੇਰਾ ਮੈਸੇਜ ਬਠਿੰਡਾ ਦੀਆਂ ਬੇਟੀਆਂ ਨੂੰ, ਮਹਿਲਾਵਾਂ ਨੂੰ, ਮੇਰੀਆਂ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ 23ਵਾਂ ਨਿःਸ਼ੁਲਕ ਸਵੈ ਰੋਜ਼ਗਾਰ ਸਿਖਲਾਈ ਕੈਂਪ ਲਗਾਇਆ ਜਾ ਰਿਹਾ। ਇਸ ਕੈਂਪ ਦੀ ਉਡੀਕ ਹਰ ਮਹਿਲਾ ਨੂੰ ਹੁੰਦੀ ਹੈ। ਹੁਣ ਮੈਨੂੰ 1 ਤਰੀਕ ਤੋਂ ਲਗਾਤਾਰ ਫੋਨ ਆਉਣੇ ਸ਼ੁਰੂ ਹੋਏ ਕਿ ਮੈਡਮ, ਇਹ ਕੈਂਪ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਉਹਦਾ ਇੱਕ ਰੀਜ਼ਨ ਸੀ, ਅਸੀਂ 1 ਜੂਨ ਨੂੰ ਇਹ ਕੈਂਪ ਸ਼ੁਰੂ ਕਰ ਦਿੰਦੇ ਹਾਂ, ਜਿਹੜਾ ਕਿ ਪੂਰਾ 21 ਤੋਂ 25 ਦਿਨਾਂ ਦਾ ਹੁੰਦਾ, ਲਗਭਗ ਇੱਕ ਮਹੀਨਾ ਚੱਲ ਜਾਂਦਾ ਇਹ ਕੈਂਪ। ਲੇਕਿਨ ਕੋਡ ਆਫ ਕੰਡਕਟ ਦੇ ਚੱਲਦੇ, ਕਿਉਂਕਿ ਸਾਰੇ ਹੀ ਜਾਣਦੇ ਹੋ ਕਿ ਇਲੈਕਸ਼ਨ ਹੋ ਕੇ ਹਟੇ ਆ, ਤਾਂ ਉਹਦੇ ਚੱਲਦੇ ਪਰਮਿਸ਼ਨ ਨਹੀਂ ਮਿਲ ਪਾ ਰਹੀ ਸੀ। ਪਰਮਿਸ਼ਨ ਤਾਂ ਹੀ ਮਿਲਦੀ ਹੈ, ਕੋਈ ਵੀ ਜਿਹੜਾ ਐਡਮਿਨਿਸਟ੍ਰੇਸ਼ਨ ਲੈਵਲ ਹੈ, ਉਹ ਤਾਂ ਹੀ ਪਰਮਿਸ਼ਨ ਦਿੰਦਾ ਜੇ ਕੋਡ ਆਫ ਕੰਡਕਟ ਚੱਲਦਾ ਹੋਵੇ, ਤਾਂ ਉਸ 'ਚ ਦਿੱਕਤ ਆਉਂਦੀ ਹੈ। ਤਾਂ ਜਿਸ ਤਰ੍ਹਾਂ ਹੀ ਕੋਡ ਆਫ ਕੰਡਕਟ ਓਵਰ ਹੋਇਆ, ਤਾਂ ਅਸੀਂ ਤੁਹਾਡੇ ਸਾਹਮਣੇ ਆ। ਮੇਰੇ ਨਾਲ ਡਾਕਟਰ ਪਰਮਿੰਦਰ ਕੌਰ ਮੇਰੇ ਸਾਥੀ, ਮੈਡਮ ਰਣਜੀਤ ਕੌਰ ਜੀ, ਗੁਰੂ ਕਾਸ਼ੀ ਸਕੂਲ ਦੇ ਪ੍ਰਿੰਸੀਪਲ, ਇਹ ਅੱਜ ਕੱਲ੍ਹ ਡਾਇਰੈਕਟਰ ਨੇ ਡੀਐਨ ਗਰੁੱਪ ਆਫ ਐਜੂਕੇਸ਼ਨ ਦੇ ਇੰਸਟੀਟਿਊਸ਼ਨ ਦੇ, ਔਰ ਮੈਡਮ ਸ਼ਾਰਦਾ, ਜਿਹੜੇ ਕਿ ਇੰਡੀਅਨ ਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਵੀ ਨੇ, ਇੰਸਟੀਟਿਊਟ ਵੀ ਹੈ। ਔਰ ਸਭ ਅਸੀਂ ਜਿਹੜੇ ਸਭ ਇੱਥੇ ਬੈਠੇ ਹਾਂ, ਮੈਨੂੰ ਲੱਗਦਾ ਰੂਬਰੂ ਹੁੰਦੇ ਰਹਿੰਦੇ ਹਾਂ ਤੁਹਾਡੇ ਨਾਲ। ਡਿਟੇਲ 'ਚ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਇਹ ਕੈਂਪ ਦੀ ਜਿਹੜੀ ਰਜਿਸਟ੍ਰੇਸ਼ਨ ਹੈ, ਉਹ ਕੱਲ੍ਹ ਸ਼ੁਰੂ ਹੋ ਜਾਏਗੀ। ਕੁਛ ਅਸੀਂ ਅੱਜ ਵੀ ਕਰਕੇ ਆਏ ਹਾਂ। ਸਹੀ ਤਰੀਕੇ ਦੇ ਨਾਲ ਕੱਲ੍ਹ 13 ਜੂਨ ਨੂੰ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ। ਸਮਾਂ ਘੱਟ ਹੋਣ ਕਰਕੇ ਅੱਗੇ 1.5 ਘੰਟੇ ਦੀ ਕਲਾਸ ਹੁੰਦੀ ਸੀ, ਕਿਉਂਕਿ ਅਸੀਂ ਸਿਲੇਬਸ ਪੂਰਾ ਕਰਾਉਣਾ, ਸਾਡੇ ਕੋਲ 15 ਦਿਨ ਦਾ ਟਾਈਮ ਹੈ, ਤਾਂ 15 ਜੂਨ ਤੋਂ ਲੈ ਕੇ 30 ਜੂਨ ਤੱਕ ਲਗਾਤਾਰ ਕਲਾਸਾਂ ਜਿਹੜੀਆਂ 1.5 ਘੰਟੇ ਦੀਆਂ ਨਾ ਹੋ ਕੇ 3 ਘੰਟੇ ਦੀਆਂ ਹੋਣਗੀਆਂ, ਜਿਹਦੇ ਵਿੱਚ 10 ਸਾਲ ਤੋਂ ਲੈ ਕੇ 60 ਸਾਲ ਦੀ ਹਰ ਮਹਿਲਾ, ਹਰ ਔਰਤ, ਹਰ ਬੇਟੀ, ਹਰ ਭੈਣ, ਹਰ ਮਾਂ ਪਾਰਟੀਸਪੇਟ ਕਰ ਸਕਦੀ ਹੈ। ਸਿਲਾਈ, ਕਢਾਈ, ਬਿਊਟੀ ਪਾਰਲਰ, ਮਹਿੰਦੀ, ਸੌਫਟ ਟੁਆਇਜ਼ ਬਣਾਉਣਾ, ਬੈਗਾਂ ਕਿੱਟਾਂ ਬਣਾਉਣਾ, ਲੈਸਾਂ ਲਗਾਉਣਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਕੰਮ ਹੈ ਇਹਦੇ ਵਿੱਚ ਬਿਲਕੁਲ ਫ੍ਰੀ ਸਿਖਾਏ ਜਾਂਦੇ ਆ। ਅੰਤਿਮ ਦਿਨ ਹੈ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ ਹੈ, ਤਾਂ ਜੋ ਉਹਨਾਂ ਦੇ ਅੱਗੇ ਫਿਊਚਰ ਦੇ ਲਈ ਉਹਨਾਂ ਦੇ ਕੰਮ ਆ ਸਕੇ। ਉਸ ਤੋਂ ਬਾਅਦ ਵੈਨਿਊ ਹੈ ਜਿਹੜਾ ਇਸ ਵਾਰ ਇੱਕੋ ਹੀ ਰੱਖਿਆ, ਕਿਉਂਕਿ ਘੱਟ ਟਾਈਮ ਕਰਕੇ ਅਸੀਂ ਕੀ ਅੱਗੇ ਸਾਡੇ ਕੋਲ ਖੁੱਲ੍ਹਾ ਟਾਈਮ ਹੁੰਦਾ ਸੀ ਇੱਕ ਮਹੀਨੇ ਦਾ, ਅਸੀਂ ਦੋ ਦੋ ਥਾਂ ਵੀ ਕੈਂਪ ਲਗਾਉਂਦੇ ਸੀ। ਇੱਕ ਥਾਂ ਲੱਗ ਰਿਹਾ Government Girls School, AC Market, Mall Road, fire brigade ਦੇ ਸਾਹਮਣੇ। ਤਾਂ ਇਹ ਜਿਹੜੀ ਹੈ ਸੈਂਟਰ ਆਫ the city ਹੈ, ਜਿਹੜਾ ਹੈ ਸਾਡੇ ਬਠਿੰਡਾ ਸ਼ਹਿਰ ਦਾ ਦਿਲ ਹੈ ਇਹ ਜਗ੍ਹਾ। ਤਾਂ ਇੱਥੇ ਜਿਹੜਾ ਗੌਰਮੈਂਟ ਗਰਲਸ ਸਕੂਲ ਹੈ, ਉੱਥੇ ਕੈਂਪ ਲਗਾਇਆ ਜਾ ਰਿਹਾ। ਕੱਲ੍ਹ ਸੁਬਾਹ 8 ਵਜੇ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ ਔਰ 11 ਵਜੇ ਤੱਕ, 8 ਤੋਂ 11 ਰਜਿਸਟ੍ਰੇਸ਼ਨ, 8 ਤੋਂ 11 ਹੀ ਕਲਾਸਾਂ ਚੱਲਣਗੀਆਂ। ਬਾਕੀ ਬਿਲਕੁਲ ਫ੍ਰੀ ਹੈ ਇਹ ਕੈਂਪ, ਇਸ ਦੀ ਕੋਈ ਫੀਸ ਨਹੀਂ। ਰਜਿਸਟ੍ਰੇਸ਼ਨ ਹੈ ਜਿਹੜਾ ਫਾਰਮ ਜ਼ਰੂਰ ਆ ਕੇ ਬੱਚਿਆਂ ਨੂੰ ਭਰਨਾ ਪਏਗਾ। ਬਾਕੀ ਜ਼ਿਆਦਾ ਜਾਣਕਾਰੀ ਲਈ ਮੈਂ ਆਪਣਾ ਪਰਸਨਲ ਨੰਬਰ ਤੁਹਾਡੇ ਚੈਨਲ ਰਾਹੀਂ ਦੇ ਰਹੀ ਹਾਂ। ਮੇਰਾ ਪਰਸਨਲ ਨੰਬਰ ਹੈ 9217777707।
9217777707। ਸਾਰੇ ਮੀਡੀਆ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ, ਮਿਲ ਕੇ ਸੇਵਾ ਕਰੀਏ ਔਰ ਆਪਣੀਆਂ ਬੇਟੀਆਂ ਰਾਹੀਂ ਆਪਣੀਆਂ ਬੇਟੀਆਂ ਤੱਕ, ਆਪਣੀਆਂ ਮਹਿਲਾਵਾਂ ਤੱਕ, ਭੈਣਾਂ ਤੱਕ ਇਹ ਮੈਸੇਜ ਤੁਹਾਡੇ ਰਾਹੀਂ ਪਹੁੰਚਦਾ ਕਰੀਏ। ਧੰਨਵਾਦ।
ਕਿੰਨੇ ਤਰ੍ਹਾਂ ਦਾ ਇਹ 'ਚ ਕੋਰਸ ਹੈ?
ਇਹਦੇ ਵਿੱਚ ਲਗਭਗ 13 ਤਰ੍ਹਾਂ ਦੇ ਕੋਰਸ ਹੈਗੇ।
ਕੀ ਮਕਸਦ ਕੀ ਹੈ ਮੈਮ ਇਸ ਕੈਂਪ ਲਗਾਉਣ ਦਾ, ਕੀ ਮਕਸਦ?
ਦੇਖੋ, ਸਾਡਾ ਇਹ ਜਿਹੜਾ ਕੈਂਪ ਹੈ, ਹੁਣ ਵੀ ਅਸੀਂ ਆਪਸ 'ਚ ਗੱਲਾਂ ਕਰ ਰਹੇ ਸੀ, 2003 ਚ ਸੁਸਾਇਟੀ ਰਜਿਸਟਰਡ ਹੋਈ ਸੀ। ਅਗਰ ਡਾਕੂਮੈਂਟ ਦੇ ਅੰਦਰ ਦੇਖੀਏ ਤਾਂ ਲਗਾਤਾਰ 21 ਸਾਲਾਂ ਤੋਂ ਕੈਂਪ ਲਗਾਤਾਰ ਲਗਾਉਂਦੇ ਹਾਂ ਜੂਨ ਦੇ ਮਹੀਨੇ ਤਾਂ, ਲੇਕਿਨ ਅਗਰ ਡਾਕੂਮੈਂਟ ਤੋਂ ਬਾਹਰ ਹੈ ਤਾਂ 23ਵਾਂ ਕੈਂਪ ਹੈ, ਕਿਉਂਕਿ ਰਜਿਸਟਰਡ ਹੋਣ ਤੋਂ ਪਹਿਲਾਂ 2001 ਤੋਂ ਇਹ ਜਿਹੜਾ ਸੋਸ਼ਲ ਵਰਕ ਸ਼ੁਰੂ ਹੋ ਗਿਆ ਸੀ। ਵੂਮਨ ਇੰਪਾਵਰਮੈਂਟ ਲਈ ਇਹ ਵਰਕ ਕੀਤਾ ਜਾਂਦਾ ਤਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਸਸ਼ਕਤ ਬਣਨ। ਔਰ ਇਹਨਾਂ ਨੂੰ ਕਹਿੰਦੇ ਹੁੰਦੇ ਇੱਕ, ਤੁਸੀਂ ਕਿਹਾ ਇਹ ਕੀ ਇਹਦਾ ਮਕਸਦ ਹੁੰਦਾ, ਇਹ ਹੁੰਦਾ ਹੁਨਰ ਦਾ ਲੰਗਰ, ਕਿਉਂਕਿ ਕੋਈ ਜਿਹੜਾ ਹੋਰ ਖਾਣ ਪੀਣ ਦਾ ਲੰਗਰ ਹੈ, ਉਹ ਅਸੀਂ ਇੱਕ ਮਿੰਟ ਲਈ ਸਾਡਾ ਇੱਕ ਟਾਈਮ ਲਈ ਜਾਂ ਇੱਕ ਦਿਨ ਦਾ ਜਾਂ 10 ਦਿਨ ਦਾ ਜਾਂ 15 ਦਿਨ ਦਾ, ਮਹੀਨੇ ਦਾ ਹੋ ਸਕਦਾ ਹੈ। ਲੇਕਿਨ ਜਿਹੜਾ ਹੁਨਰ ਦਾ ਲੰਗਰ ਹੈ, ਜੋ ਤੁਹਾਡੇ ਹੱਥ 'ਚ ਹੁਨਰ ਆ ਗਿਆ, ਇਹ ਤੁਹਾਡੀ ਜ਼ਿੰਦਗੀ ਭਰ ਦੀ ਕਮਾਈ ਹੈ। ਔਰ ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਜਿਹੜੀਆਂ ਕੋਈ ਫੀਸ ਵੱਡੀਆਂ ਵੱਡੀਆਂ ਭਰ ਕੇ ਜਾਂ ਵੱਡੇ ਹੋਏ ਸਲੂਨਾਂ 'ਚ ਨਾ ਜਾ ਕੇ ਟ੍ਰੇਨਿੰਗ ਨਹੀਂ ਲੈ ਸਕਦੀਆਂ, ਜਾਂ ਜਿਨ੍ਹਾਂ ਕੋਲ ਟਾਈਮ ਦੀ ਸ਼ੋਰਟੇਜ ਹੁੰਦੀ ਹੈ, ਉਹ ਸਿਰਫ ਜੂਨ ਦੀ ਛੁੱਟੀਆਂ ਦਾ ਹੀ ਲਾਹਾ ਚੱਕ ਸਕਦੀਆਂ, ਕਿਉਂਕਿ ਬੱਚਿਆਂ ਨੇ ਵੀ ਉਸ ਟਾਈਮ ਸਕੂਲ ਨਹੀਂ ਜਾਣਾ ਹੁੰਦਾ। ਤਾਂ ਮੇਰੀਆਂ ਮਹਿਲਾਵਾਂ ਵੀ ਆਪਣੇ ਬੱਚਿਆਂ ਸਮੇਤ ਵੀ ਇੱਥੇ ਆ ਸਕਦੀਆਂ। ਤਾਂ ਸਭ ਨੂੰ ਇੱਕ ਹੁਨਰਮੰਦ ਬਣਾਉਣ ਦੇ ਲਈ ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣ। ਇਸ ਤੋਂ ਇਲਾਵਾ ਜਦੋਂ ਇਹ ਸਰਟੀਫਿਕੇਟ ਅਸੀਂ ਦੇ ਵੀ ਦਿੰਦੇ ਹਾਂ, ਉਸ ਤੋਂ ਬਾਅਦ ਇਹਨਾਂ ਨੂੰ ਮੋਟੀਵੇਟ ਵੀ ਕਰਦੇ ਹਾਂ ਕਿ ਅਗਰ ਤੁਸੀਂ MSME ਦੇ ਅੰਡਰ ਛੋਟੇ ਉਦਯੋਗ ਸ਼ੁਰੂ ਕਰਨਾ ਚਾਹੁੰਦੇ ਹੋ, ਜਿਹੜਾ 10,000 ਤੋਂ ਲੈ ਕੇ ਲੱਖਾਂ ਕਰੋੜਾਂ ਤੱਕ ਦੀ ਲੋਨ ਹੈ, ਤੁਸੀਂ ਛੋਟਾ ਕੰਮ ਸ਼ੁਰੂ ਕਰਕੇ ਆਪਣਾ ਘਰੇ ਸੈਂਟਰ ਵੀ ਖੋਲ੍ਹ ਸਕਦੇ ਹੋ। ਸਿਲਾਈ ਸੈਂਟਰ, ਸਿਖਲਾਈ ਸੈਂਟਰ, ਬਿਊਟੀ ਪਾਰਲਰ, ਮਹਿੰਦੀ ਸਿਖਾਉਣਾ, ਤੁਸੀਂ ਕੋਈ ਵੀ ਛੋਟੇ ਲੈਵਲ 'ਤੇ ਕੰਮ ਸ਼ੁਰੂ ਕਰ ਸਕਦੇ ਹੋ। ਅਗਰ ਇਸ ਤਰ੍ਹਾਂ ਦੀ ਆਊਟਪੁੱਟ ਨਾ ਆਈ ਹੁੰਦੀ ਤਾਂ ਸ਼ਾਇਦ ਤੁਹਾਡੇ ਸਾਹਮਣੇ ਵੀਨੂ ਗੋਇਲ ਬੈਠੀ, ਕਦੋਂ ਦਾ ਇਹ ਜਿਹੜਾ ਕੈਂਪ ਹੈ ਬੰਦ ਹੋ ਜਾਂਦਾ। ਲੇਕਿਨ ਲਗਾਤਾਰ 20 ਸਾਲਾਂ ਵਿੱਚ ਇਹਦੀ ਤਾਦਾਦ ਵਧੀ ਹੀ ਹੈ। ਜਦੋਂ ਪਹਿਲੀ ਵਾਰ ਕੈਂਪ ਸ਼ੁਰੂ ਕੀਤਾ ਸੀ ਤਾਂ ਸਿਰਫ 500 ਲੇਡੀਜ਼ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਸੀ, ਜਿਹੜਾ ਸੰਗੂਆਣਾ ਬਸਤੀ ਬਿਲਕੁਲ ਸਲਮ ਏਰੀਆ 'ਚ ਲੱਗਿਆ ਸੀ। ਉਦੋਂ ਲੇਡੀਜ਼ ਨੂੰ ਬਾਹਰ ਕੋਈ ਨਿਕਲਣ ਨਹੀਂ ਦਿੰਦਾ ਸੀ ਕਿ ਪਤਾ ਨਹੀਂ ਕਿੱਥੇ ਜਾ ਰਹੀਆਂ। ਤਾਂ ਅਸੀਂ ਦਰਵਾਜ਼ਾ ਨੌਕ ਕਰ ਕਰਕੇ ਉਹਨਾਂ ਨੂੰ 1 ਰੁਪਏ ਦਾ ਫਾਰਮ ਦੇ ਕੇ ਬਾਹਰ ਕੱਢਿਆ ਸੀ ਵੀ 1 ਰੁਪਏ ਦਾ ਫਾਰਮ ਤੁਸੀਂ ਭਰੋ, 1 ਰੁਪਏ ਇਸ ਲਈ ਉਹਨੂੰ ਪਤਾ ਲੱਗੇ ਸਾਡਾ ਕੁਝ ਲੱਗਿਆ ਇਸ 'ਤੇ। ਉਦੋਂ ਉਹਨਾਂ ਨੇ ਉਹ ਫਾਰਮ ਭਰ ਕੇ 500 ਲੇਡੀਜ਼ ਨੂੰ ਪਹਿਲੀ ਵਾਰ ਟ੍ਰੇਨਿੰਗ ਦਿੱਤੀ ਸੀ। ਤਾਂ ਲਗਾਤਾਰ ਇਹ ਕਾਰਵਾਂ ਚੱਲਦਾ ਰਿਹਾ, ਦਿਨੋਂ ਦਿਨ ਗਿਣਤੀ ਵੱਧਦੀ ਗਈ। ਹੁਣ ਤੱਕ ਅਸੀਂ 30,000 ਤੋਂ ਵੀ ਵੱਧ ਮਹਿਲਾਵਾਂ ਅਤੇ ਲੜਕੀਆਂ ਨੂੰ ਇਸ ਤਰ੍ਹਾਂ ਦੀਆਂ ਟ੍ਰੇਨਿੰਗ ਦੇ ਚੁੱਕੇ ਹਾਂ। ਉਹਨਾਂ ਕਿੰਨਾ ਹੀ ਮਨ ਖੁਸ਼ ਹੁੰਦਾ ਜਦੋਂ ਉਹਨਾਂ 'ਚੋਂ ਦੇਖਦੇ ਹਾਂ ਕਿ ਉਹਨਾਂ 'ਚ ਸੈਲਫ ਕੌਨਫੀਡੈਂਸ ਦੇ ਨਾਲ ਨਾਲ ਹੁਨਰਮੰਦ ਵੀ ਹੋਈਆਂ ਔਰ ਕਈਆਂ ਨੇ ਆਪਣਾ ਕੰਮ ਵੀ ਸ਼ੁਰੂ ਕੀਤਾ।
ਵੱਧ ਤੋਂ ਵੱਧ ਕਿੰਨੀ ਕੁੜੀਆਂ ਦੀ ਟੋਟਲ ਐਂਟਰੀ ਰੱਖੀ ਤੇ ਕਿੰਨੇ ਕੁ ਹੁਣ ਤੱਕ ਜਾਣੀ ਕਿ ਫਾਰਮ ਭਰੇ?
ਦੇਖੋ, ਅਸੀਂ ਤਾਂ ਹਜੇ ਕੱਲ੍ਹ ਫਾਰਮ ਭਰਨੇ ਸ਼ੁਰੂ ਕਰਨੇ ਆ। ਤੁਹਾਨੂੰ ਦੱਸਿਆ ਵੀ ਅਸੀਂ ਕੋਡ ਆਫ ਕੰਡਕਟ ਕਰਕੇ ਲੇਟ ਹੋ ਗਏ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਉੱਥੇ ਕੈਂਪ ਨਹੀਂ ਲਗਾ ਸਕਦੇ ਸੀ।
20 ਸਾਲਾਂ 'ਚ ਹੁਣ ਤੱਕ ਮੈਡਮ ਕਿੰਨੇ ਤੁਹਾਡੇ ਕੋਲ ਕਿੰਨੇ ਆਪਣੇ ਪੈਰਾਂ ਤੇ ਖੜ੍ਹੀਆਂ ਹੋ ਗਈਆਂ?
30,000 ਤੋਂ ਵੱਧ ਸਾਡੀਆਂ ਮਹਿਲਾਵਾਂ ਜਿਹੜੀਆਂ ਪੈਰਾਂ 'ਤੇ ਖੜੀ, ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਮੇਰੇ ਖਿਆਲ ਨੇਕੀ ਕਰ ਦਰਿਆ ਮੇ ਡਾਲ, ਇਹੀ ਦਸਤੂਰ ਹੁੰਦਾ। ਜਿੰਨੀਆਂ ਕੁ ਮੈਨੂੰ ਮਿਲਦੀਆਂ, ਉਹਨਾਂ 'ਚੋਂ ਮੈਨੂੰ ਇਹ ਲੱਗਦਾ ਕਿ 50% ਅਸੀਂ ਕਾਮਯਾਬ ਹੋਏ ਹਾਂ। ਵੀ ਜੇ ਸਾਡੇ ਕੋਲ, ਕਿਉਂਕਿ ਮੰਨ ਲਓ ਤੁਹਾਡੇ ਕੋਲ 30,000 ਲੇਡੀਜ਼ ਸਿੱਖਣ ਆਈ ਹੈ, ਜੇ ਉਹਦੇ ਵਿੱਚ 50% ਲੇਡੀਜ਼ ਆਪਣਾ ਕੰਮ ਸ਼ੁਰੂ ਕਰਦਾ ਅਤੇ 50% ਆਪਣੇ ਘਰ ਦੀ ਬੱਚਤ ਕਰ ਰਹੀਆਂ, ਆਪਣਾ ਸੂਟ ਆਪਣੇ ਆਪ ਸਿਲ ਰਹੀਆਂ, ਆਪਣਾ ਮੇਕਅਪ ਆਪਣੇ ਆਪ ਕਰ ਰਹੀਆਂ, ਆਪਣੇ ਆਪ ਇੱਕ ਦੂਸਰੇ ਦੇ ਮਹਿੰਦੀ ਲਗਾ ਰਹੀਆਂ, ਇਹ ਜਿਹੜੀ ਬੱਚਤ ਵੀ ਹੈ, ਇਹ ਸਭ ਤੋਂ ਵੱਡਾ ਇਹ ਵੀ ਇੱਕ ਇਹਦਾ।
ਕੋਈ ਏਜ ਵੀ ਲਿਮਟਿਡ ਹੈ ਜੀ?
ਇਹਦੇ ਵਿੱਚ 10 ਸਾਲ ਤੋਂ ਲੈ ਕੇ 60 ਸਾਲ ਦੀ ਹਰ ਲੇਡੀਜ਼, ਹਰ ਲੜਕੀ ਹੁੰਦੀ ਹੈ ਇਸ ਕੈਂਪ ਦੇ ਵਿੱਚ।
ਹੁਣ ਤੱਕ 30,000?
30,000 ਤੋਂ ਵੱਧ ਹੀ ਹੋਣਗੇ ਜੀ। ਮੈਂ ਤਾਂ ਬਸ ਤੁਹਾਨੂੰ
ਟ੍ਰੇਨਰ ਫਿਰ ਤੁਹਾਡੇ ਕੌਣ ਨਾਲ ਦਿੰਦਾ ਟ੍ਰੇਨਿੰਗ?
ਸਾਡੇ ਜਿਹੜੇ ਟ੍ਰੇਨਰ ਹੈ ਜੀ, ਸਾਡੀ ਇਹ ਕੜੀ ਬਣਦੀ ਜਾਂਦੀ ਹੈ। ਜਦੋਂ ਮੈਂ ਪਹਿਲੀ ਵਾਰ, ਮੈਨੂੰ ਖੁਦ ਬੁਲਾਉਣਾ ਪਿਆ ਸੀ ਵੀ ਟ੍ਰੇਨਿੰਗ ਦੇ ਕੇ ਜਾਓ, ਪੈਸੇ ਦੇ ਕੇ ਬੁਲਾਉਣਾ ਪਿਆ ਸੀ ਵੀ ਟ੍ਰੇਨਿੰਗ ਦੇ ਕੇ ਜਾਓ, ਜਦੋਂ ਮੈਂ ਪਹਿਲੀ ਵਾਰ ਕੈਂਪ ਲਗਾਇਆ ਸੀ। ਅਤੇ ਉਹ ਹੁਣ ਇਸ ਤਰ੍ਹਾਂ ਦਾ ਟਾਈਮ ਹੈ, ਐਡਾ ਵੱਡਾ ਗਰੁੱਪ 'ਚ ਮੈਨੂੰ 500 ਤੋਂ 1000 ਇੰਨੀਆਂ ਕੁਛ ਬੁਟੀਕ ਵਾਲੀਆਂ, ਕਿੰਨੇ ਪਾਰਲਰ ਵਾਲੇ ਖੁਦ ਫੋਨ ਕਰਦੇ ਆ, ਮੈਨੂੰ ਸਿਲੈਕਟ ਕਰਨਾ ਪੈਂਦਾ ਵੀ ਕਿਹਨੂੰ ਇਸ ਵਾਰ ਚਾਂਸ ਦਿੱਤਾ ਜਾਵੇ ਵੀ ਇਹ ਸਿਖਾਏਗਾ, ਔਰ ਉਹ ਕੋਈ ਫੀਸ ਨਹੀਂ ਲੈਂਦੇ ਮੇਰੇ।
ਇਹ ਵੀ ਜਿਹੜੇ ਇਸ ਤੋਂ ਟ੍ਰੇਨਿੰਗ ਲੈ ਕੇ ਇਸੇ ਵਿੱਚ ਟ੍ਰੇਨਿੰਗ ਫਿਰ ਦੇਣ ਆਏ ਸੀ।
ਹਾਂਜੀ, ਕਈ ਇਸ ਤਰ੍ਹਾਂ ਦੇ ਵੀ ਹੈ ਜਿਨ੍ਹਾਂ ਨੇ ਇੱਥੇ ਟ੍ਰੇਨਿੰਗ ਲਿੱਤੀ, ਬਾਅਦ 'ਚ ਆਪਣਾ ਬੁਟੀਕ ਖੋਲ੍ਹਿਆ, ਸਕਸੈਸ ਹੋਏ ਅਤੇ ਫਿਰ ਅਗਲੀ ਵਾਰ ਆ ਕੇ ਖੁਦ ਟ੍ਰੇਨਿੰਗ ਦੇਣੀ ਉੱਥੇ ਪਸੰਦ ਕਰਦੇ। ਇਸ ਤਰ੍ਹਾਂ ਦੀ ਕਾਫੀ ਤੁਹਾਨੂੰ ਜਦੋਂ ਟ੍ਰੇਨਿੰਗ ਚੱਲ ਰਹੀ ਉਦੋਂ ਉੱਥੇ ਮਿਲਣਗੀਆਂ ਇਸ ਤਰ੍ਹਾਂ ਦੀਆਂ ਵੀ।
ਸ਼ਹਿਰ ਤੋਂ ਬਾਹਰ ਵੀ ਮੈਡਮ ਕੋਈ ਆਉਂਦੀਆਂ ਔਰਤਾਂ ਦੂਰੋਂ ਵੀ ਕਿਤੋਂ?
ਹਾਂਜੀ, ਪਿੰਡਾਂ ਤੋਂ ਬੱਸਾਂ ਰਾਹੀਂ ਵੀ ਆਉਂਦੀਆਂ, ਕਈ ਤਾਂ ਆਪਣੇ ਰਿਸ਼ਤੇਦਾਰਾਂ ਦੇ ਪੀਜੀ ਵਿੱਚ ਵੀ ਆ ਕੇ ਰਹਿੰਦੀਆਂ ਇਸ ਕੈਂਪ ਨੂੰ ਅਟੈਂਡ ਕਰਨ ਵਾਸਤੇ। ਹਾਂਜੀ, ਦੇਖੋ ਜੀ, ਸਰਕਾਰ ਦਾ ਇੰਨਾ ਸਹਿਯੋਗ ਮੈਨੂੰ ਕਾਫੀ ਹੈ ਕਿ ਮੈਨੂੰ ਇਹ ਸਰਕਾਰੀ ਬਿਲਡਿੰਗ ਹੈ ਜਿਹੜੀ ਇੱਕ ਮਹੀਨੇ ਲਈ ਮਿਲ ਜਾਂਦੀ ਹੈ, ਜਿੱਥੇ ਮੈਂ ਕੈਂਪ ਲਗਾ ਸਕਦੀ ਹਾਂ।
ਸਰਕਾਰਾਂ ਦਾ ਕਿੰਨਾ ਕੁ ਸਹਿਯੋਗ ਹੈ?
ਇਹ ਮੈਨੂੰ ਪ੍ਰਸ਼ਾਸਨ ਦਾ, ਲੋਕਲ ਪ੍ਰਸ਼ਾਸਨ ਦਾ ਹਰ ਟਾਈਮ ਸਾਥ ਰਿਹਾ, ਚਾਹੇ ਐਸਐਸਪੀ ਸਾਹਿਬ ਹੋਣ, ਡੀਸੀ ਸਾਹਿਬ ਹੋਣ, ਏਡੀਸੀ ਮੈਮ ਹੋਣ, ਡੀਓ ਸਰ ਹੋਣ ਔਰ ਚਾਹੇ ਸਕੂਲ ਦੇ ਕੋਈ ਵੀ ਨੁਮਾਇੰਦੇ ਹੋਣ, ਹਮੇਸ਼ਾ ਮੈਨੂੰ ਕੋਆਪਰੇਸ਼ਨ ਮਿਲਿਆ। ਇੰਨਾ ਕੋਆਪਰੇਸ਼ਨ ਬਹੁਤ ਹੈ ਮੈਨੂੰ ਕਿ ਮੈਨੂੰ ਇਸ ਬਿਲਡਿੰਗ ਮਿਲ ਜਾਂਦੀ ਹੈ। ਬਾਕੀ ਜੋ ਖਰਚਾ ਆਉਂਦਾ ਕੈਂਪ 'ਤੇ, ਕਿਉਂਕਿ ਬੱਚਿਆਂ ਨੂੰ ਸਿਖਾਉਣਾ ਹੈ, ਟ੍ਰੇਨਿੰਗ ਦੇਣੀ ਹੈ, ਮਹੀਨੇ ਦਾ ਬਿਜਲੀ ਦਾ ਵੀ, ਸਫਾਈ, ਸਭ ਕੁਛ, ਐਵਰੀਥਿੰਗ, ਕਈ ਬੱਚਿਆਂ ਨੂੰ ਸਮਾਨ ਵੀ ਅਵੇਲੇਬਲ ਕਰਾਉਣਾ ਪੈਂਦਾ, ਹੋਰ ਵੀ ਖਰਚੇ ਬਹੁਤ ਆਉਂਦੇ ਆ। ਅਤੇ ਇਹਦੇ ਲਈ ਜਿਹੜੀਆਂ ਮੇਰੀਆਂ ਸੋਸ਼ਲ ਸੰਸਥਾਵਾਂ, ਜਿਵੇਂ ਤੁਸੀਂ ਇੱਕ ਬੈਨਰ ਹੀ ਲੱਗਿਆ ਦੇਖ ਰਹੇ ਹੋ, ਇਸ ਤਰ੍ਹਾਂ ਦੇ 4-5 ਹੋਰਡਿੰਗ ਹੈ ਜਿਹੜੇ ਸ਼ਹਿਰ ਦੇ ਅੰਦਰ ਲੱਗਣੇ ਆ। ਤਾਂ ਸਾਡੇ ਵੀਰ ਜੀ ਹੈ ਜੈਪੁਰ ਜੈਲਰ ਵਾਲੇ, ਇਹਨਾਂ ਨੇ ਕਿਹਾ ਮੈਡਮ ਹੋਰਡਿੰਗ ਮੈਂ ਲਗਵਾ ਦੂੰਗਾ। ਤਾਂ ਇਸ ਤਰ੍ਹਾਂ ਹੀ ਮਿਲ ਜੁਲ ਕੇ ਸ਼ਹਿਰ ਦੇ ਵਾਸੀਆਂ ਦੇ ਨਾਲ ਹੀ ਹੁਣ ਤੱਕ 20 ਸਾਲ ਇਸ ਤਰ੍ਹਾਂ ਹੀ ਆ ਰਹੇ।
ਤੁਹਾਡੇ ਨਾਲ ਡਾਇਮੰਡ ਸੁਸਾਇਟੀ ਹੋ ਗਈ, ਹੋਰ ਕਿੰਨੀਆਂ ਲੇਡੀਜ਼ ਤੁਹਾਡੇ ਨਾਲ ਹੈ ਜਿਹੜੇ ਇਸ ਕੈਂਪ ਨੂੰ ਆਰਗੇਨਾਈਜ਼ ਕਰ?
ਇਸ ਕੈਂਪ ਨੂੰ ਔਰਗਨਾਈਜ਼ ਕਰਨ ਦੇ ਵਿੱਚ ਘੱਟੋ ਘੱਟ ਮੇਰਾ ਜਿਹੜਾ ਮੇਰੇ ਨਾਲ ਗਰੁੱਪ ਜੁੜਿਆ ਉਹ 500 ਲੇਡੀਜ਼ ਦਾ ਗਰੁੱਪ ਹੈ, ਲੇਕਿਨ ਸਹੀ ਤਰ੍ਹਾਂ ਜਿਹੜੇ ਨੂੰ ਅਸੀਂ ਮੈਨੇਜ ਕਰਾਂਗੇ, ਕੁਛ ਅਸੀਂ ਸਾਹਮਣੇ ਬੈਠੇ ਹਾਂ ਅਤੇ ਕੁਛ ਸਾਡੀਆਂ ਹੋਰ ਵੀ ਲੇਡੀਜ਼ ਹੈ ਜਿਹੜੀਆਂ 20-25 ਲੇਡੀਜ਼ ਹੈ, ਉਹ ਮਿਲ ਕੇ ਇਹਨੂੰ ਮੇਨਟੇਨ ਕਰ
ਮੈਡਮ, ਲੋਨ ਵਾਸਤੇ ਜਦੋਂ ਅਪਲਾਈ ਕਰਦੇ ਆ, ਜਦੋਂ ਤੁਹਾਡੇ ਤੋਂ ਟ੍ਰੇਨਿੰਗ, ਉਹਨਾਂ ਨੂੰ ਇਸ ਕਰਕੇ ਮਨਾ ਕਰ ਦਿੱਤਾ ਹੈ ਕਿ ਤੁਸੀਂ ITI ਤੋਂ ਨਹੀਂ ਕੀਤੀ ਹੋਈ। ਜਿਹੜਾ ਡਿਪਲੋਮਾ ਤੁਸੀਂ ਕੀਤਾ, ਜਿਵੇਂ ਤੁਸੀਂ ਕੋਰਸ ਕਰਾ ਰਹੇ ਹੋ, ਇਹ ਕੋਰਸ ITI ਦੇ ਥਰੂ ਕਹਿੰਦੇ ਹੋਣਾ ਚਾਹੀਦਾ ਤਾਂ ਤੁਹਾਡਾ ਲੋਨ ਹੋਏਗਾ।
ਰਹੀਆਂ।
ਇਹ ਦਿੱਕਤਾਂ ਬਹੁਤ ਆ ਰਹੀਆਂ ਨੇ।
ਦੇਖੋ, ਜਿਹੜੇ 10,000 ਤੋਂ ਲੈ ਕੇ 25,000 ਤੱਕ ਦੇ ਲੋਨ ਹੈ, ਜਿਹੜੇ ਸਮਾਲ ਸਕੇਲ ਤੇ ਸ਼ੁਰੂ ਕਰਨੇ ਹੁੰਦੇ ਆ, ਉਹਦੇ ਲਈ ਕੋਈ ਲੰਬਾ ਚੌੜਾ ਕ੍ਰਾਈਟੇਰੀਆ ਨਹੀਂ ਹੁੰਦਾ। ਤੁਸੀਂ ਜਾ ਕੇ ਬੈਂਕ ਨੂੰ ਦੱਸੋ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਸਿਲਾਈ ਸਿੱਖੀ ਹੋਈ ਹੈ, ਤੁਸੀਂ ਇੰਨੇ ਸਾਲ, ਤੁਸੀਂ ਇੰਨੇ ਟਾਈਮ ਤੋਂ ਕਰ ਵੀ ਰਹੇ ਹੋ, ਸਿਖਾ ਵੀ ਰਹੇ ਹੋ, ਤਾਂ ਈਜ਼ੀਲੀ ਲੋਨ ਮਿਲਦਾ। ਮੈਂ ਕਈ ਲੇਡੀਜ਼ ਹੈ ਜਿਹੜੀਆਂ ਉਹ ਘਰੇ ਕੰਮ ਕਰ ਰਹੀਆਂ, ਕਿਉਂਕਿ ਹੁਣ ਜਿਹੜੀਆਂ ਗੌਰਮੈਂਟ, ਸੈਂਟਰਲ ਗੌਰਮੈਂਟ ਦੀਆਂ ਪਾਲਿਸੀਆਂ ਇੰਨੀਆਂ ਰਿਜਿਡ ਨਹੀਂ ਹੈ, ਖਾਸ ਕਰਕੇ ਉਹਨਾਂ ਔਰਤਾਂ ਲਈ ਜੋ ਪੜ੍ਹੀਆਂ ਲਿਖੀਆਂ ਨਹੀਂ ਆ, ਉਹਨਾਂ ਲਈ ਤਾਂ ਬਿਲਕੁਲ ਸਮਾਲ ਸਕੇਲ ਤੇ ਸ਼ੁਰੂ ਕਰ ਸਕਦੀਆਂ। ਜਿਹੜਾ ਤੁਸੀਂ ਕਹਿ ਰਹੇ ਹੋ ਉਹ ਵੱਡੇ ਲੈਵਲ ਤੇ ਹੁੰਦਾ।
ਬੈਂਕ ਆਫ ਬੜੌਦਾ ਦੇ ਨਾਲ।